PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡ ਚੱਕ ਦੀਪੇਵਾਲ ਵਿਖੇ ਪ੍ਰਧਾਨ ਮੰਤਰੀ ਅਵਾਸ ਯੋਜਨਾ ਤਹਿਤ ਪੱਖਪਾਤ ਹੋਣ ਦਾ ਮਾਮਲਾ ਸਾਹਮਣੇ ਆਇਆ। ਪਿੰਡ ਚੱਕ ਦੀਪੇਵਾਲ ਦੇ ਮੌਜੂਦਾ ਸਰਪੰਚ ਦੇ ਪਤੀ ਅਵਤਾਰ ਸਿੰਘ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਅਵਾਸ ਯੋਜਨਾ ਤਹਿਤ ਪਿੰਡ ਦੇ 12 ਲਾਭਪਾਤਰੀਆਂ ਦੀ ਗ੍ਰਾਂਟ ਮਨਜ਼ੂਰ ਹੋਈ ਸੀ, ਜਿਸ ਵਿੱਚੋਂ ਇੱਕ ਵਿਅਕਤੀ ਸੰਗਾਰਾ ਮਸੀਹ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਇੱਕ ਹਲਫੀਆ ਬਿਆਨ ਤਿਆਰ ਕੀਤਾ ਅਤੇ ਸਹਿਮਤੀ ਦਿੱਤੀ ਕਿ ਇਹ ਗ੍ਰਾਂਟ ਸੰਗਾਰਾ ਮਸੀਹ ਦੇ ਪੁੱਤਰ ਹੀਰਾ ਮਸੀਹ ਦੇ ਨਾਮ ਤੇ ਦਿੱਤੀ ਜਾਵੇ, ਜਦ ਕਿ ਲਖਵਿੰਦਰ ਸਿੰਘ ਪੁੱਤਰ ਬਚਨ ਸਿੰਘ ਵਾਸੀ ਚੱਕ ਦੀਪੇਵਾਲ ਦੇ ਘਰ ਦੀ ਛੱਤ ਉੱਤੇ ਟੀਨਾਂ ਪਈਆਂ ਹੋਈਆਂ ਸਨ, ਜਿਸ ਦੀ ਗ੍ਰਾਂਟ ਵੀ ਗਲਤ ਫਹਿਮੀ ਕਰਕੇ ਰੋਕੀ ਗਈ। ਇਸ ਸੰਬੰਧੀ ਜਦ ਸੰਬੰਧਿਤ ਮਨਰੇਗਾ ਸੈਕਟਰੀ ਨਾਲ ਸੰਪਰਕ ਕੀਤਾ ਤਾਂ ਉਹਨਾਂ ਆਫ ਕੈਮਰਾ ਦੱਸਿਆ ਕਿ ਇਹਨਾਂ ਦੇ ਕੁਝ ਦਸਤਾਵੇਜ਼ ਅਧੂਰੇ ਹਨ ਅਤੇ ਬਾਰ-ਬਾਰ ਫੋਨ ਕਰਨ ਤੇ ਉਹਨਾਂ ਵੱਲੋਂ ਦਸਤਾਵੇਜ਼ ਦਫ਼ਤਰ ਜਮ੍ਹਾਂ ਨਹੀਂ ਕਰਵਾਏ ਗਏ, ਜਿਸ ਕਰਕੇ ਉਹਨਾਂ ਦੀ ਗ੍ਰਾਂਟ ਪੈਣ 'ਚ ਦੇਰੀ ਹੋ ਰਹੀ ਹੈ। ਦੂਜੇ ਪਾਸੇ ਲਾਭਪਾਤਰੀਆਂ ਨੇ ਦੋਸ਼ ਲਗਾਇਆ ਤੇ ਉਹਨਾਂ ਦੇ ਕੱਚੇ ਮਕਾਨਾਂ ਦੀ ਗ੍ਰਾਂਟ ਸਿਆਸੀ ਪੱਖਪਾਤ ਕਰਕੇ ਰੋਕੀ ਗਈ ਹੈ। ਆਓ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਦੋਹਾਂ ਕੱਚੇ ਮਕਾਨਾਂ ਦੀ ਕੈਮਰੇ ਵਿੱਚ ਕੈਦ ਕੀਤੀ ਵੀਡੀਓ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਹਾਂ, ਠੀਕ ਹੈ, ਠੀਕ ਹੈ। ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਂ ਲਿਸਬਾ ਜੀ, ਪਿੰਡ ਚੱਕ ਦੀਪੇਵਾਲ ਦੀ ਰਹਿਣ ਵਾਲੀ ਹਾਂ।
ਤੇ ਇਹ ਤੁਹਾਡੇ ਘਰ ਦੀ ਹਾਲਾਤ ਇਦਾਂ ਦੀ ਹੈਗੀ ਆ ਕਿ ਤੁਸੀਂ ਅਪਲਾਈ ਨਹੀਂ ਕੀਤਾ ਗਵਰਨਮੈਂਟ ਵੱਲੋਂ?
ਅਸੀਂ ਤੇ ਸਰ ਬਹੁਤ ਕੀਤਾ ਸੀ ਤੇ ਪਰ ਕੁਛ ਨਹੀਂ ਬਣੀ ਹੈਗੀ।
ਅੱਛਾ।
ਹਾਂਜੀ ਸਰ।
ਗ੍ਰਾਂਟ ਆਈ
ਗ੍ਰਾਂਟ ਆਈ ਤੇ ਡੱਕੇ ਗਈ ਆ।
ਕਿਹਦੇ ਨਾਂ ਦੀ ਗ੍ਰਾਂਟ ਆਈ ਸੀ?
ਸੰਘਾਰਾ ਮਸੀਹ ਜੇ।
ਕੀ ਲੱਗਦੇ ਸੰਗਾਰਾ ਮਸੀਹ ਤੁਹਾਡੇ?
ਉਹ ਮੇਰੇ ਸਹੁਰਾ ਜੇ।
ਸਹੁਰਾ ਲੱਗਦੇ। ਤੇ ਕਿੱਥੇ ਨੇ ਉਹ?
ਉਹਨਾਂ ਦੀ ਡੈਥ ਹੋ ਗਈ ਜੇ।
ਕਦੋਂ ਦੀ ਹੋ ਗਈ ਡੈਥ ਉਹਨਾਂ ਦੀ?
ਹੋ ਹੀ ਗਏ 2-3 ਸਾਲ।
ਅੱਛਾ, ਤੇ ਉਹਦੇ ਬਾਅਦ ਚ ਤੁਹਾਡੇ ਪਰਿਵਾਰ ਨੇ ਕੋਈ ਐਫੀਡੇਵਿਟ ਤਿਆਰ ਕੀਤਾ ਸੀ?
ਸਭ ਕੁਝ ਕਰ ਲਿਆ ਸੀ ਸਰ।
ਅੱਛਾ, ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲ?
ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਵੀ ਸਾਨੂੰ ਗ੍ਰਾਂਟ ਦਿੱਤੀ ਜਾਵੇ, ਸਾਡੇ ਘਰ ਦੇ ਹਾਲਾਤ ਵੇਖ ਲਓ।
ਸਾਡਾ ਵੀ ਨਾਂ ਆਇਆ ਜੀ, ਆਹ ਵੇਖੋ ਲਿਸਟ 'ਚ ਨਾਂ ਵਾ, ਤੇ ਸਾਨੂੰ ਕੋਈ ਨਾ ਪੁੱਛਦਾ ਤੇ ਨਾ ਕੋਈ ਦੱਸਦਾ ਹੀ।
ਤੇ ਤੁਸੀਂ ਗਏ ਬੀਡੀਓ ਦਫ਼ਤਰ ਫਿਰ?
ਹਾਂਜੀ, ਗਏ ਆ।
ਤੇ ਕੀ ਕਹਿੰਦੇ ਹੋ?
ਨਹੀਂ ਜੀ, ਕੋਈ ਨਹੀਂ, ਸਿਰ ਮੂੰਹ ਕਿਸੇ ਨੇ ਨਹੀਂ ਦੱਸਿਆ ਮੈਨੂੰ।
ਕੀ ਕਹਿੰਦੇ ਆ, ਲੈਂਟਰ ਪੈ ਗਿਆ ਤੁਹਾਡਾ?
ਤੁਹਾਡਾ ਲੈਂਟਰ ਪੈ ਗਿਆ ਵਾ।
ਤੇ ਕਿੱਥੇ ਪਿਆ ਲੈਂਟਰ ਤੁਹਾਡਾ?
ਹਾਂਜੀ।
ਕਿੱਥੇ ਪਿਆ ਲੈਂਟਰ?
ਆਹ ਵੇਖ ਲਓ ਜੀ, ਉੱਤੇ ਟੀਨਾਂ ਹੀ ਆ ਸਾਰੀਆਂ।
ਵੇਖ ਸਕਦੇ ਤੁਸੀਂ।
ਕੀ ਮੰਗ ਕਰਦੇ ਤੁਸੀਂ?
ਅਸੀਂ ਤੇ ਮੰਗ ਕੀ ਕਰਦੇ ਇਹੋ ਹੀ ਕਿ ਸਾਡੀ ਗ੍ਰਾਂਟ ਜਿਹੜੀ ਆਈ ਆ, ਉਹ ਮਿਲਣੀ ਚਾਹੀਦੀ ਹੈ।
ਮੈਂ ਅਵਤਾਰ ਸਿੰਘ ਸਰਪੰਚ, ਪਿੰਡ ਚੱਕ ਦੀਪੇਵਾਲ। ਇਹ ਹੀਰਾ ਮਸੀਹ, ਇਹਦੇ ਡੈਡੀ ਦੇ ਨਾਂ ਤੇ, ਸ਼ਿੰਗਾਰਾ ਮਸੀਹ ਦੇ ਨਾਂ ਤੇ ਜੋ ਕੱਚੇ ਮਕਾਨਾਂ ਦੀ ਗ੍ਰਾਂਟ ਆਈ ਸੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਕੋਈ 2-3 ਸਾਲ ਤੋਂ। ਤੇ ਇਹ ਜਿਹੜੀ ਗ੍ਰਾਂਟ ਆ, ਉਹ ਤਬਦੀਲ ਕਰਕੇ ਅਸੀਂ ਐਫੀਡੇਵਿਟ ਇਹਨਾਂ ਦੇ ਪਰਿਵਾਰ ਦੇ ਸਾਰੇ ਲੈ ਕੇ ਤੇ ਇਹ ਹੀਰਾ ਮਸੀਹ ਦੇ ਨਾਂ ਤਬਦੀਲ ਕੀਤੀ ਸੀ ਉਹ ਗ੍ਰਾਂਟ। ਤੇ ਨਾਮ ਹੀ ਆਇਆ, ਆਹ ਵੇਖੋ ਲਿਸਟ ਹੈ, ਇਹਦੇ ਵਿੱਚ ਨਾਮ ਹੀ ਹੈ। ਤੇ ਫਿਰ ਵੀ ਇਹਨੂੰ ਵਿਚਾਰੇ ਨੂੰ ਗ੍ਰਾਂਟ ਨਹੀਂ ਮਿਲ ਸਕੀ। ਹੋਰ ਜੋ ਪੰਜ ਛੇ ਮਕਾਨ ਨੇ ਉਹ ਪੈ ਰਹੇ ਨੇ। ਤੇ ਇਹ ਸਭ ਤੋਂ ਪਿੰਡ ਦੇ ਵਿੱਚ ਇੱਕ ਮਾੜੀ ਹਾਲਤ ਹੈ ਇਹਦੇ ਮਕਾਨ ਦੀ। ਅੱਤ ਦਾ ਗਰੀਬ ਬੰਦਾ, ਇਹਦੀ ਘਰ ਦੀ ਵੀ ਹੈਂਡੀਕੈਪਟ ਆ ਤੇ ਆਪ ਵੀ ਇਹ ਵਿਚਾਰਾ ਕੋਈ ਦਿਹਾੜੀ ਲਾਉਣ ਜੋਗਾ ਨਹੀਂ ਗਾ। ਜੇ ਦਿਹਾੜੀ ਜਾਂਦਾ ਤਾਂ 200-300 ਰੁਪਇਆ ਲੋਕੀ ਦੇ ਛੱਡਦੇ ਨੇ ਇਹਨੂੰ ਵਿਚਾਰੇ ਨੂੰ। ਤੇ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਇਹੋ ਜਿਹੇ ਗਰੀਬਾਂ ਦੇ ਜੇ ਮਕਾਨ ਨਹੀਂ ਬਣਨੇ, ਜੇ ਇਹੋ ਜਿਹੇ ਗਰੀਬ ਇਨਸਾਨ ਦਾ ਪੱਕਾ ਮਕਾਨ ਨਹੀਂ ਸਰਕਾਰ ਨੇ ਬਣਾ ਕੇ ਦੇਣਾ, ਤੇ ਫਿਰ ਤੇ ਕੋਈ ਵੀ ਮਕਾਨ ਨਹੀਂ ਬਣਨਾ ਚਾਹੀਦਾ। ਬਸ ਇੰਨਾ ਹੀ ਕਹਿੰਦੇ ਹੋਏ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਇਹੋ ਜਿਹੇ ਗਰੀਬ ਬੰਦੇ ਦੀ ਜਿਹੜੀ ਉਹ ਸੁਣੀ ਜਾਣੀ ਚਾਹੀਦੀ ਹੈ ਕੋਈ ਸਰਕਾਰ ਦਰਬਾਰ ਦੇ ਵਿੱਚ। ਅਸੀਂ ਭਗਵੰਤ ਮਾਨ ਨੂੰ ਤੇ ਸੈਂਟਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਗਰੀਬਾਂ ਦੀ ਆਪ ਪਿੰਡਾਂ ਦੇ ਵਿੱਚ ਆਣ ਕੇ ਬਾਂਹ ਫੜਨੀ ਚਾਹੀਦੀ ਹੈ ਤੇ ਕੱਚੇ ਮਕਾਨਾਂ ਤੋਂ ਪੱਕੇ ਮਕਾਨ ਇਹਨਾਂ ਨੂੰ ਬਣਾ ਕੇ ਦੇਣੇ ਚਾਹੀਦੇ ਨੇ।
ਤੇ ਸਰਪੰਚ ਸਾਹਿਬ, ਤੁਸੀਂ ਕੋਈ ਉਪਰਾਲਾ ਕੀਤਾ ਹੈ ਪਰਿਵਾਰ ਦੀ ਮਦਦ ਵਾਸਤੇ?
ਅਸੀਂ ਬਲਾਕ ਦੇ ਵਿੱਚ ਬਹੁਤ ਵਾਰੀ ਗਏ ਆ ਤੇ ਬਲਾਕ ਵਾਲੇ ਸਾਨੂੰ ਦੱਸਦੇ ਨੇ, ਅਸੀਂ ਆਖਿਆ ਕੋਈ ਦੱਸੋ ਕਿ ਇਹਦਾ ਸਟੇਟਸ ਕੀ ਆ, ਕਿਉਂ ਇਹਦੀ ਗ੍ਰਾਂਟ ਜਿਹੜੀ ਹੈ ਕੱਟੀ ਗਈ ਆ, ਪਰ ਉਹ ਕੁਝ ਵੀ ਨਹੀਂ ਦੱਸਣ ਲਈ ਤਿਆਰ ਹੋਏ। ਅਸੀਂ ADC development Gurdaspur ਕੋਲ ਗਏ, ਉਹਨਾਂ ਨੇ ਵੀ ਕਿਹਾ ਵੀ ਤੁਸੀਂ ਬਲਾਕ 'ਚ ਜਾ ਕੇ ਪਤਾ ਕਰੋ, ਪਰ ਸਾਡੀ ਕੋਈ ਵੀ ਅਫਸਰ ਨਹੀਂ ਸੁਣਦਾ। ਅਸੀਂ ਹੁਣ ਮਨ ਬਣਾਇਆ ਕਿ DC ਸਾਹਿਬ ਕੋਲ ਇੱਕ ਵਾਰੀ ਜਾਣਾ ਹੈ, DC ਸਾਹਿਬ ਕੋਲ ਜਾ ਕੇ ਇਹਨਾਂ ਨੂੰ ਪੇਸ਼ ਕਰਾਉਣਾ ਹੈ ਤੇ ਫਿਰ ਵੀ ਕੋਈ ਗ੍ਰਾਂਟ ਨਹੀਂ ਮਿਲਦੀ, ਫਿਰ ਸਮਝਾਂਗੇ ਇਹੋ ਜਿਹੇ ਗਰੀਬਾਂ ਦੇ ਜਿਹੜੇ ਭਾਗ ਹੀ ਮਾੜੇ ਨੇ। ਸਰਕਾਰ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਜਿਹੜੀ ਆ, ਉਹ ਐਵੇਂ ਫੋਕੇ ਹੀ ਦਮਗਜੇ ਮਾਰਦੀ ਕਿ ਅਸੀਂ ਗਰੀਬਾਂ ਨੂੰ ਪੱਕੇ ਮਕਾਨ ਬਣਾ ਕੇ ਦੇ ਰਹੇ ਹਾਂ।
ਇਹਦੇ ਤੋਂ ਇਲਾਵਾ ਕੋਈ ਹੋਰ ਵੀ ਪਿੰਡ ਦੇ ਇਦਾਂ ਦੇ ਗਰੀਬ ਹੈ ਵਾ ਕਿ ਜਿਨ੍ਹਾਂ ਨੇ ਮਤਲਬ ਕਿ ਗ੍ਰਾਂਟ ਆਈ ਦੀ ਆ ਤੇ ਮਿਲੀ ਨਹੀਂ ਉਹਨਾਂ ਨੂੰ?
ਉਸ ਤੋਂ ਇਲਾਵਾ ਇੱਕ ਇਹ ਸਾਡਾ ਵੀਰ ਆ ਲਖਵਿੰਦਰ ਸਿੰਘ ਆ, ਇਹਦੀ ਵੀ ਗ੍ਰਾਂਟ ਆਈ ਹੈ, ਨਾਂ ਆਇਆ ਇਹਦੇ ਵਿੱਚ, ਤੇ ਇਹਦੀ ਵੀ ਗ੍ਰਾਂਟ ਜਿਹੜੀ ਉਹ ਕਟਾਈ ਗਈ ਹੈ। ਤੇ ਪਰ ਸਾਨੂੰ ਪਤਾ ਨਹੀਂ ਆ, ਸਾਨੂੰ ਕੋਈ ਬਲਾਕ ਵਾਲੇ ਇਹ ਨਹੀਂ ਦੱਸ ਰਹੇ ਵੀ ਕਿਉਂ ਇਹਨਾਂ ਦੀ ਗ੍ਰਾਂਟ ਜਿਹੜੀ ਆ ਕੱਟੀ ਗਈ ਆ। ਕੋਈ ਦੱਸ ਨਹੀਂ ਰਹੇ। ਬਲਾਕ ਵਾਲੇ ਕਹਿੰਦੇ ਵੀ ਇਹਨਾਂ ਦੇ ਲੈਂਟਰ ਪੈ ਗਿਆ ਆ, ਤੇ ਇਹਦੇ ਵੱਲੋਂ ਵੀ ਇਹੀ ਕਹਿੰਦੇ ਆ ਵੀ ਲੈਂਟਰ ਪਿਆ ਵਾ, ਲੈਂਟਰ ਵੇਖ ਲਓ ਤੁਸੀਂ ਆਪ ਹੀ ਵੇਖ ਲਓ ਮਕਾਨ ਦੀ ਹਾਲਤ ਕੀ ਆ। ਵਿਚਾਰੇ ਦਾ ਮਕਾਨ ਜਿਹੜਾ ਕੱਚਿਆਂ ਨਾਲੋਂ ਵੀ ਬਿਹਤਰ ਆ। ਤੇ ਅਸੀਂ ਸਰਕਾਰ ਕੋਲੋਂ ਅਪੀਲ ਕਰਦੇ ਹਾਂ, ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਗਰੀਬਾਂ ਦੇ ਜਿਹੜੇ ਆ ਪੱਕੇ ਮਕਾਨ ਬਣਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।